ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਲੈ ਕੇ ਆ ਗਏ ਆ ਬਈ ਇੱਕ ਤੁਹਾਡੇ ਲਈ ਤੋਹਫਾ। ਤੇ ਕਰਨ ਲੱਗੇ ਆ ਬਈ ਆਪਾਂ ਜੋੜੀ ਗਿਫਟ। ਤੇ ਕਰੋ ਸ਼ੌਂਕ ਪਹਿਲਾਂ ਦੋਨੇ, ਆਹ ਨਾ ਮਦੀਨਾ ਤੇ ਆਹ ਨਰ ਆ, ਆਹ ਕਬੂਤਰੀ ਆ, ਕਬੂਤਰ ਆ। ਕਰੋ ਚੈੱਕ ਬਾਈ, ਪਿਓਰ ਬਾਬੇ ਧੰਨੇ ਵਾਲੇ, ਬਾਬਾ ਗੁਰਦੇਵ ਵਾਲੇ। ਲਓ ਜੀ, ਕਰ ਲਓ ਸ਼ੌਂਕ। ਇਹ ਦੇਣੇ ਆਪਾਂ ਗਿਫਟ ਕਰਨੇ ਕਿਹਨੂੰ ਆ ਤੇ ਕਿਉਂ ਕਰਨੇ ਆ ਬਾਈ, ਤੇ ਇਹਦੀ ਆ ਰਹੀ ਆ ਵੀਡੀਓ, ਤੇ ਆਪਣੀ ਵੀਡੀਓ ਆਪਣੇ ਚੈਨਲ ਦੇ ਉੱਤੇ ਜਾ ਕੇ ਜਰੂਰ ਦੇਖਿਓ। ਤੇ ਵੀਡੀਓ ਦੇ ਵਿੱਚ ਦੱਸਿਆ ਇਹਦਾ ਕਾਰਨ ਵੀ ਕਾਹਤੋਂ ਦੇਣੇ ਆ। ਪਿਓਰ ਬਾਬਾ ਗੁਰਦੇਵ ਜੀ ਵਾਲੇ ਆ ਦੋਨਾਂ ਦੇ। ਨਰ ਮਦੀਨ ਦਾ ਕਰੋ ਸ਼ੌਂਕ ਜੀ। ਲਓ ਜੀ।